ਜਿਹੜੀ ਮੋਗਾ ਰੋਡ, ਫਿਰੋਜ਼ਪੁਰ ਰੋਡ ਆ, ਉਸ ਰੋਡ ਤੇ ਹੋਇਆ।
ਜੀ।
ਤੇ ਜੋ ਪਤਾ ਲੱਗਿਆ ਬਾਅਦ ਦੇ ਵਿੱਚ ਵੀ ਵਕਤ ਕਰੀਬਨ 9, 8:45 ਵਜੇ ਦਾ ਟਾਈਮ ਹੋਏਗਾ।
ਜੀ।
ਜਿਹੜੇ ਗੱਡੀ ਵਾਲੇ ਹੈ, ਇਹ ਸਟੂਡੈਂਟ ਨੇ।
ਜੀ।
ਇਹ ਪੀਸੀਟੀ ਕਾਲਜ ਹੈ ਜਿਹੜਾ, ਉੱਥੇ ਦੇ ਬੱਦੋਵਾਲ ਦੇ ਸਟੂਡੈਂਟ ਨੇ।
ਜੀ।
ਇਹ ਜਾ ਰਹੇ ਸੀ, ਅਚਾਨਕ ਹੀ ਜਾਂ ਟਾਇਰ ਫਟਿਆ ਜਾਂ ਕੀ ਦਿੱਕਤ ਆਈ ਹੈ ਉਹਦੇ ਕਰਕੇ, ਤਾਂ ਉਹ ਗੱਡੀ ਤੁਸੀਂ ਸਾਹਮਣੇ ਦੇਖੋਗੇ ਤੇ ਦੂਸਰੀ ਸਾਈਡ ਤੋਂ ਜਿਹੜੀ ਟ੍ਰੈਫਿਕ ਉੱਥੋਂ ਲੁਧਿਆਣੇ ਤੋਂ ਸ਼ਹਿਰ ਤੋਂ ਆ ਰਹੀ ਹੈ, ਉਸ ਸਾਈਡ ਤੋਂ ਆਉਂਦੇ ਹੋਏ ਇਹਨਾਂ ਨੇ ਬਿਲਕੁਲ ਹੀ ਦੂਸਰੀ ਆਪੋਜ਼ਿਟ ਸਾਈਡ ਜਿਹੜੇ ਵੇਰਕਾ ਸਾਈਡ ਤੇ ਆ ਕੇ ਤਾਂ ਇਹਨਾਂ ਦੀ ਗੱਡੀ ਫੁੱਟਪਾਥ ਦੇ ਨਾਲ, ਫੁੱਟਪਾਥ ਕ੍ਰਾਸ ਕਰਕੇ ਤਾਂ ਦੂਸਰੀ ਸਾਈਡ ਦੀਵਾਰ ਦੇ ਨਾਲ ਆ ਕੇ ਟਕਰਾਉਂਦੀ ਹੈ।
ਜੀ। ਕਿਸੇ 'ਚ ਹਿੱਟ ਵੀ ਹੋਈ ਹੈ?
ਹਾਂਜੀ।
ਕਿਸੇ 'ਚ ਹਿੱਟ ਵੀ ਹੋਈ?
ਇੱਕ ਮੋਟਰਸਾਈਕਲ ਦੇ ਵਿੱਚ ਹਿੱਟ ਹੋਈ ਹੈ, ਮੋਟਰਸਾਈਕਲ ਵਾਲੇ ਦੀ ਡੈਥ ਹੋਈ ਹੈ ਮੌਕੇ ਤੇ, ਤਾਂ ਉਹ ਡੀਐਮਸੀ ਹੈ, ਤੇ ਇੱਕ ਕਾਰ ਵਾਲਾ ਜਿਹੜਾ ਡਰਾਈਵਰ ਸੀਗਾ ਉਹਦੀ ਡੈਥ ਹੋਣ ਦਾ ਪਤਾ ਲੱਗਿਆ ਹੈ।
ਜੀ। ਓਕੇ। ਜੀ। ਜੀ।
ਸਰ, ਗੱਡੀ ਦੇ ਵਿੱਚ ਕਿੰਨੇ ਲੋਕ ਸਵਾਰ ਸੀਗੇ?
ਗੱਡੀ में कितने ਬੰਦੇ थे?
ਗੱਡੀ ਦੇ ਵਿੱਚ ਜਿਸ ਤਰ੍ਹਾਂ ਪਤਾ ਲੱਗਿਆ ਫਿਲਹਾਲ ਹਲੇ ਵੀ ਇਹ 'ਚ ਤਿੰਨ ਜਣੇ ਸਵਾਰ ਸੀਗੇ, ਮੋਟਰਸਾਈਕਲ ਤੇ ਇੱਕੋ ਜਣਾ ਸਵਾਰ ਸੀਗਾ।
ਤੇ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ ਹੈ?
ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ, ਉਹਦਾ ਜਿਹੜਾ ਰੀਅਲ ਬ੍ਰਦਰ ਹੈ ਮੈਨੂੰ ਮਿਲ ਚੁੱਕਿਆ, ਇੱਥੇ ਆਇਆ ਉਹ
ਸਰ,
ਜੀ।
ਮੌਕੇ ਤੇ ਆਏ।
ਪਹਿਚਾਣ ਕੀ ਕੀ ਹੋਈ ਹੈ ਦੋਨਾਂ ਦੀ ਜਿਹੜੇ ਮ੍ਰਿਤਕ ਨੇ?
ਇੱਕ ਜਿਹੜਾ ਮੋਟਰਸਾਈਕਲ ਵਾਲਾ ਉਹਦਾ ਨਾਂ ਜਗਦੀਸ਼ ਸਿੰਘ ਹੈ ਜੀ।
ਜੀ।
ਇਹ ਕੋਈ ਹਾਂਜੀ, ਬਿਲਗਾ ਜਲੰਧਰ ਤੋਂ ਹੈ।
42 ਸਾਲ। ਓਕੇ।
ਤਾਂ ਦੂਸਰਾ ਹੈਗਾ ਉਹਦਾ ਨਾਂ ਹੈਗਾ ਗੁਰਾਂਚ, ਤੇ ਉਹ ਜਿਹੜੇ ਮੋਟਰਸਾਈਕਲ ਆਪਣਾ ਕਾਰ ਵਾਲਾ ਡਰਾਈਵਰ ਸੀਗਾ ਉਹਦੀ ਡੈਥ ਹੋਈ ਹੈ।
ਜੀ।
ਤੇ ਸਰ, ਜਿਹੜੇ ਗੱਡੀ ਦੇ ਵਿੱਚ ਤਿੰਨ ਵਿਅਕਤੀ ਸਵਾਰ ਸੀ, ਇਹਨਾਂ ਦੇ ਹਾਲਾਤ ਕੀ ਨੇ?
ਬਾਕੀ ਦੋ ਦੇ ਕਿੱਦਾਂ ਦੇ ਹਾਲਾਤ?
ਹਾਲਾਤ ਦੇਖੋ ਹੁਣ ਉੱਥੇ ਜਾ ਕੇ ਪਤਾ ਲੱਗੇਗਾ, ਹਸਪੀਟਲ ਜਾਂਦੇ ਆ, ਹਸਪੀਟਲ ਜਾ ਕੇ ਹੀ ਪਤਾ ਲੱਗੇਗਾ।
ਠੀਕ।
ਜਿਹੜੀ ਨੈਕਸਟ ਕਾਰਵਾਈ ਉੱਥੇ ਜਾ ਕੇ ਉਹਨਾਂ ਦੇ ਬਿਆਨ ਲੈ ਕੇ ਜੋ ਹੋਏਗਾ ਇਸ ਦੀ ਅਮਲ ਚ ਲਿਆਵਾਂਗੇ ਜੀ।
ਟੋਟਲ ਹੁਣ ਤੱਕ ਮੌਤਾਂ ਜਿਹੜੀਆਂ ਨੇ ਦੋ ਹੋਈਆਂ।
ਦੋ ਮੌਤ ਦੀ ਹੈ ਜੀ।
Thank.
ਜੀ।